ਟੁੰਬਾ ਮੰਗਦੇ ਤੇ ਮੈਂ ਦੇ ਦਿੰਦੀ। ਅਸੀਂ ਕਹਿ ਕੇ ਆਏ ਹਾਂ, ਅਸੀਂ ਦੋ ਲੱਖ ਰੁਪਈਆ ਦਵਾਂਗੇ। ਹਲੇ ਹਫਤਾ ਹੋ ਗਿਆ, ਅਸੀਂ ਜਾ ਕੇ ਕਹਿ ਕੇ ਆਏ ਹਾਂ, ਅਸੀਂ ਤੈਨੂੰ ਦੋ ਲੱਖ ਰੁਪਈਆ ਦਵਾਂਗੇ। ਅਸੀਂ ਤੈਨੂੰ ਐ ਕਹਿ ਦਿੰਦੇ, ਉਹ ਪੁੱਤ ਮੇਰੀ ਧੀ ਮਾਰਤੀ ਓਏ।
ਦਾਜ ਦਹੇਜ ਲਈ ਤੰਗ ਪਰੇਸ਼ਾਨ ਕਰਨ ਤੇ ਇੱਕ ਵਿਆਹੁਤਾ ਵੱਲੋਂ ਪੱਖੇ ਨਾਲ ਫਾਹਾ ਲਗਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ fatehgarh sahib ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਉਸਦੇ ਪਤੀ ਅਤੇ ਉਸਦੀ ਨਨਾਣ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਗੁਰਮੀਤ ਸਿੰਘ ਵਾਸੀ ਦੁੱਲਵਾਂ ਖਮਾਣੋ ਨੇ ਦੱਸਿਆ ਕਿ ਉਸਦੀ ਲੜਕੀ ਮਨਦੀਪ ਕੌਰ ਦਾ ਵਿਆਹ ਪੱਚੀ ਮਾਰਚ ਦੋ ਹਜ਼ਾਰ ਸੋਲਾਂ ਨੂੰ ਸੁਨੀਲ ਕੁਮਾਰ ਵਾਸੀ ਬ੍ਰਾਹਮਣ ਮਾਜਰਾ ਸਰਹੰਦ ਮੰਡੀ ਨਾਲ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਵਿਆਹ ਵਿੱਚ ਉਸਨੇ ਆਪਣੀ ਹੈਸੀਅਤ ਤੋਂ ਵੱਧ ਕੇ ਦਾਜ ਦਹੇਜ ਦਿੱਤਾ ਅਤੇ ਸਮਾਨ ਦਿੱਤਾ। ਉਹ ਸਰਕਾਰੀ ਸਕੂਲ ਵਿੱਚ ਚੌਕੀਦਾਰ ਦੀ ਪੋਸਟ ਤੋਂ ਰਿਟਾਇਰ ਹੈ। ਉਸਨੇ ਦੱਸਿਆ ਕਿ ਮਨਦੀਪ ਕੌਰ ਦਾ ਇੱਕ ਚਾਰ ਸਾਲਾਂ ਦਾ ਬੇਟਾ ਵੀ ਹੈ। ਉਸਨੇ ਇਹ ਵੀ ਕਿਹਾ ਕਿ ਮਨਦੀਪ ਕੌਰ ਦੀ ਨਨਾਣ ਮੀਨੂ, ਜਿਸ ਦਾ ਤਲਾਕ ਹੋ ਚੁੱਕਿਆ ਹੈ, ਉਹ ਆਪਣੇ ਭਰਾ ਸੁਨੀਲ ਕੁਮਾਰ ਕੋਲ ਹੀ ਰਹਿ ਰਹੀ ਸੀ, ਜੋ ਕਿ ਵਿਦੇਸ਼ ਜਾਣਾ ਚਾਹੁੰਦੀ ਸੀ। ਇਸ ਲਈ ਉਸਦੀ ਲੜਕੀ ਦਾ ਪਤੀ ਅਤੇ ਉਸਦੀ ਨਨਾਣ ਉਸ ਤੋਂ ਕਥਿਤ ਤੌਰ ਤੇ ਗਹਿਣਿਆਂ ਦੀ ਮੰਗ ਕਰਦੇ ਸਨ ਅਤੇ ਕਥਿਤ ਤੌਰ ਤੇ ਪੰਜ ਲੱਖ ਰੁਪਏ ਦੀ ਵੀ ਮੰਗ ਕਰ ਰਹੇ ਸਨ ਤਾਂ ਜੋ ਕਿ ਉਸਦੀ ਨਨਾਣ ਵਿਦੇਸ਼ ਜਾ ਸਕੇ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਪੈਸੇ ਨਾ ਹੋਣ ਕਾਰਨ ਉਹਨਾਂ ਨੇ ਜਵਾਬ ਦੇ ਦਿੱਤਾ, ਜਿਸ ਤੋਂ ਬਾਅਦ ਉਸਦੀ ਲੜਕੀ ਨੂੰ ਦਾਜ ਦਹੇਜ ਲਿਆਉਣ ਲਈ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ ਅਤੇ ਲੜਕੀ ਨੇ ਤੰਗ ਹੋ ਕੇ ਫਾਹਾ ਲਗਾ ਕੇ ਅੱਜ ਖੁਦਕੁਸ਼ੀ ਕਰ ਲਈ, ਜਿਸ ਦੇ ਜ਼ਿੰਮੇਵਾਰ ਉਸ ਦਾ ਸਹੁਰਾ ਪਰਿਵਾਰ ਹੈ। ਉੱਥੇ ਥਾਣਾ fatehgarh sahib ਦੇ ਏਐਸਆਈ ਪ੍ਰਿਥਵੀ ਨੇ ਦੱਸਿਆ ਕਿ ਮ੍ਰਿਤਕਾ ਦੇ ਪਿਤਾ ਗੁਰਮੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਗੁਰਮੀਤ ਸਿੰਘ ਜੀ, ਪਿੰਡ ਦੁੱਲਵਾਂ, ਤਹਿਸੀਲ ਖਮਾਣੋ, ਜ਼ਿਲ੍ਹਾ fatehgarh sahib. ਮੇਰੀ ਲੜਕੀ ਦਾ ਵਿਆਹ ਤੀਹ ਪੱਚੀ ਮਾਰਚ ਦੋ ਹਜ਼ਾਰ ਸੋਲਾਂ ਨੂੰ ਸੁਨੀਲ ਕੁਮਾਰ ਪੁੱਤਰ ਨਾਂ ਕੀ ਸਾਹਿਬ ਦਾ ਰਤਨ ਲਾਲ ਨਾਲ ਹੋਇਆ ਸੀ।
ਠੀਕ
ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਤਰੀਕ ਦਸ ਨੂੰ ਇਹਨਾਂ ਨੇ ਸਾਨੂੰ ਫੋਨ ਕਰਤਾ ਵੀ ਕੁੜੀ ਤੁਹਾਡੀ ਵੀ ਵੀ ਘਰ ਨੂੰ ਆ ਜਾਓ, ਸਾਡੇ ਕੋਲ ਆ ਜਾਓ। ਇਹਨਾਂ ਨੇ ਜਦ ਅਸੀਂ ਉਰੇ ਸਿਵਲ ਹਸਪਤਾਲ 'ਚ ਆਏ, ਕੁੜੀ ਦੀ ਡੈਥ ਹੋ ਚੁੱਕੀ ਸੀ। ਕੁੜੀ ਦੇ ਮੂੰਹ ਦੇ ਇੱਥੇ ਰੱਸੀ ਪਾਈ ਹੋਈ ਸੀ ਅਤੇ ਪੁਲਿਸ ਵਾ- ਜਾਂ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਇੱਥੋਂ ਭੱਜ ਗਏ।
ਠੀਕ
ਹੁਣ ਤੱਕ ਵੀ ਇਹ ਸਾਡੇ ਸਾਹਮਣੇ ਹਸਪਤਾਲ 'ਚ ਨਹੀਂ ਆਏ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪੁਲਿਸ ਮਹਿਕਮੇ ਤੋਂ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਕੁੜੀ ਦਾ ਇਨਸਾਫ ਦਿਵਾਇਆ ਜਾਵੇ।
ਠੀਕ ਹੈ। ਕੀ ਤੰਗ ਪਰੇਸ਼ਾਨ ਕਿਸ ਗੱਲ ਪਿੱਛੇ ਕਰਦੇ ਸੀਗੇ?
ਤੰਗ ਪਰੇਸ਼ਾਨ ਇਹਨਾਂ ਦੀ ਲੜਕੀ ਹੈ ਜੀ, ਉਹਦਾ ਤਲਾਕ ਹੋਇਆ ਹੋਇਆ। ਉਹ ਕੁੜੀ ਬਾਹਰ ਜਾਣ ਨੂੰ ਫਿਰਦੀ ਸੀ, ਕਿਸੇ ਹੋਰ ਨਾਲ ਉਹਨੇ ਸੰਬੰਧ ਬਣਾ ਲਏ। ਪਹਿਲੇ ਨਾਲ ਕੋਰਟ ਦਾ ਕੋਰਟ ਮੈਰਿਜ ਹੋਈ ਹੋਈ ਮ- ਕੋਰਟ ਤਲਾਕ ਹੋਇਆ ਹੋਇਆ ਕੋਰਟ ਦਾ। ਹੁਣ ਇਹ ਹੋਰ ਜਾ ਕੇ ਸਾਡੀ ਕੁੜੀ ਕੋਲ ਜਿਹੜਾ ਅਸੀਂ ਗਹਿਣੇ ਪਾਏ ਤੇ ਉਹ ਮੰਗਦੀ ਸੀਗੀ ਵੀ ਸਾਨੂੰ ਦਿੱਤੇ ਜਾਣ, ਮੈਂ ਤੈਨੂੰ ਉੱਥੇ ਜਾ ਕੇ ਭੇਜ ਦੂੰਗੀ। ਕੁੜੀ ਇਹ ਗੱਲ ਤੋਂ ਪਰੇਸ਼ਾਨ ਸੀਗੀ। ਇਹਨਾਂ ਨੇ ਪਤਾ ਨਹੀਂ ਕੀ ਕਰਿਆ ਕੀ ਨਹੀਂ। ਸਾਡੀ ਕੁੜੀ ਦੇ ਚਾਹੀਦਾ ਹਸ- ਹਸਪਤਾਲ ਆ ਕੇ ਸਾਨੂੰ ਪਤਾ ਲੱਗਿਆ ਵੀ ਕੁੜੀ ਦੇ ਗਲ ਦੇ ਵਿੱਚ ਰੱਸੀ ਪਾਈ ਹੋਈ ਤੇ ਨਿਸ਼ਾਨ ਲੱਗੇ ਹੋਏ ਨੇ। ਇਹੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਅ, ਕੋਈ ਦਾਜ ਦਹੇਜ ਪਿੱਛੇ ਵੀ ਤੰਗ ਕਰਦੇ ਸੀ ਪਤਾ ਲੱਗਿਆ?
ਦਾਜ ਦਹੇਜ ਦੇ ਵਿੱਚ ਇਹ ਕੁੜੀ ਤੋਂ ਗਹਿਣੇ ਮੰਗਦੇ ਸੀਗੇ।
ਮੈਂ ਰਿਟਾਇਰ ਹੋਇਆ ਸੀਗਾ ਆਪਣੇ ਐਜੂਕੇਸ਼ਨ ਮਹਿਕਮੇ ਚੋਂ। ਉੱਥੋਂ ਹੁਣ ਇਹ ਕਹਿੰਦੇ ਵੀ ਸਾਨੂੰ ਪੰਜ ਲੱਖ ਰੁਪਏ ਤਾਂ ਹੁਣ ਡੈਡੀ ਤੋਂ ਲਿਆ ਕੇ ਦੇ। ਹੁਣ ਮੇਰੇ ਕੋਲ ਕਿੱਥੋਂ ਸੀ ਪੈਸੇ?
ਠੀਕ ਹੈ। ਕੁ-
ਸਾਡੇ ਕੋਲ ਕੋਈ ਪੈਸਾ ਨਹੀਂ ਤਾਂ ਅਸੀਂ ਜਵਾਬ ਦੇ ਦਿੱਤਾ ਤਾਂ।
ਕੁੜੀ ਦਾ ਕੀ ਨਾਮ ਕੀ ਸੀਗਾ?
ਕੁੜੀ ਦਾ ਨਾਮ ਮਨਦੀਪ ਕੌਰ ਜੀ।
ਠੀਕ ਹੈ ਜੀ।
ਨਾ ਕਿ ਇੱਥੇ ਮਨਦੀਪ ਕੌਰ ਆ, ਸਰਹੰਦ ਮੰਡੀ ਰਹਿੰਦੀ, ਜਿਹਦੀ ਉਮਰ ਸਤਾਈ ਸਾਲ ਆ। ਇਹਦਾ ਪੰਜ ਸਾਲ ਹੋ ਗਿਆ ਸੀ ਵਿਆਹ ਹੋਏ। ਇਹਦਾ ਜਿਹੜਾ ਘਰ ਵਾਲਾ ਸੁਨੀਲ ਕੁਮਾਰ, ਉਹ ਹੋਰ ਪੈਸੇ ਦੀ ਮੰਗ ਕਰਦਾ ਸੀ, ਦਾਜ ਦਹੇਜ ਦਾ ਸਮਾਨ ਮੰਗਦਾ ਸੀ, ਪੰਜ ਲੱਖ ਰੁਪਏ ਮੰਗਦਾ ਸੀ। ਲੜਕੀ ਦਾ ਜਿਹੜਾ ਪਿਤਾ ਵਾ, ਉਹ ਰਿਟਾਇਰਮੈਂਟ ਹੋਇਆ ਸੀ, ਇਹਦੇ ਕਰਕੇ ਉਹ ਪੈਸੇ ਦੀ ਮੰਗ ਕਰਦਾ ਸੀ ਤੇ ਤੰਗ ਪਰੇਸ਼ਾਨ ਕਰਦਾ ਸੀ। ਜਿਹੜਾ ਸੁਨੀਲ ਜਿਹੜਾ ਸੁਨੀਲ ਕੁਮਾਰ ਆ, ਤਾਂ ਉਹਦੀ ਭੈਣ ਜਿਹੜੀ ਮੀਨੂ ਆ, ਇਹ ਦੋਵਾਂ ਤੋਂ ਤੰਗ ਸੀ ਜਿਹੜੀ ਮਨਦੀਪ ਕੌਰ ਆ।
ਮ੍ਰਿਤਕ ਤੋਂ।
ਹਾਂ, ਕੱਲ੍ਹ ਇਹ ਕਰੀਬ ਦਿਨੇ ਦਸ ਗਿਆਰਾਂ ਵਜੇ ਪੱਖੇ ਨਾਲ ਲਟਕ ਕੇ ਚੁੰਨੀ ਦੇ ਨਾਲ ਹੀ ਫਾਹਾ ਲੈ ਲਿਆ, ਉਹਦੇ ਕਰਕੇ ਇਹਦੀ ਮੌਤ ਹੋ ਗਈ।
ਠੀਕ।
ਉਹਦਾ ਅੱਜ ਪੋਸਟਮਾਰਟਮ ਜਿਹੜਾ ਸਿਵਲ ਹਸਪਤਾਲ fatehgarh sahib ਤੋਂ ਕਰਾ ਰਹੇ ਹਾਂ ਤੇ ਇਹਦਾ ਤਿੰਨ ਸੌ ਚਾਰ ਬੀ ਆਈ ਪੀ ਸੀ ਦਾ ਮੁਕੱਦਮਾ ਹਾਂ ਦਰਜ ਕਰਕੇ ਇਹਦੀ ਜਿਹੜੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਦੀ ਅਜੇ ਗ੍ਰਿਫਤਾਰੀ ਬਾਕੀ ਹੈ, ਉਹ ਘਰੋਂ ਭੱਜੇ ਹੋਏ।
ਠੀਕ ਹੈ। ਤੇ ਇਹਦੇ ਵਿੱਚ ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਮਾਮਲਾ ਦਰਜ ਹੋਇਆ ਵਾ ਇਹਦਾ ਜਿਹੜਾ ਮਨਦੀਪ ਕੌਰ ਆ, ਉਹਦੇ ਘਰ ਵਾਲੇ ਸੁਨੀਲ ਕੁਮਾਰ ਤੇ ਉਹਦੀ ਜਿਹੜੀ ਨਨਾਣ ਆ ਮੀਨੂ, ਇਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ।
ਕੁੰਭਾ ਮੰਗਦੇ ਤੇ ਮੈਂ ਦੇ ਦਿੰਦੀ। ਅਸੀਂ ਕਹਿ ਕੇ ਆਏ ਹਾਂ, ਅਸੀਂ ਦੋ ਲੱਖ ਰੁਪਈਆ ਦਵਾਂਗੇ। ਹਜੇ ਹਫਤਾ ਹੋ ਗਿਆ, ਅਸੀਂ ਜਾ ਕੇ ਕਹਿ ਕੇ ਆਏ ਆ, ਅਸੀਂ ਤੈਨੂੰ ਦੋ ਲੱਖ ਰੁਪਈਆ ਦਵਾਂਗੇ। ਅਸੀਂ ਤੈਨੂੰ ਐ ਕਹਿ ਦਿੰਦੇ, ਉਹ ਪੁੱਤ ਮੇਰੀ ਧੀ ਮਾਰਤੀ ਓਏ। ਮੇਰੇ ਪੁੱਤ।